ਅਨੰਦਪੁਰ ਸਾਹਿਬ ਦੀ ਧਰਤੀ ਨੇ ਬੜਾ ਕੁਝ ਦਿੱਤਾ, ਨਾਲ ਹਾਜ਼ਰੀ ਲਵਾ ਲਿਓ ਵਾਹਿਗੁਰੂ ਕਹਿ ਕੇ। ਸਭ ਤੋਂ ਵੱਡੀ ਗੱਲ, ਅਨੰਦਪੁਰ ਸਾਹਿਬ ਦੀ ਧਰਤੀ ਨੇ ਚਾਰ ਸਾਹਿਬਜ਼ਾਦੇ ਦਿੱਤੇ, ਬੋਲੋ। ਅਨੰਦਪੁਰ ਸਾਹਿਬ ਦੀ ਧਰਤੀ ਨੇ ਪੰਜ ਪਿਆਰੇ ਦਿੱਤੇ, ਬੋਲੋ। ਅਨੰਦਪੁਰ ਸਾਹਿਬ ਦੀ ਧਰਤੀ ਨੇ ਪੰਜ ਬਾਣੀਆਂ ਦਿੱਤੀਆਂ। ਅਨੰਦਪੁਰ ਸਾਹਿਬ ਦੀ ਧਰਤੀ ਨੇ ਪੰਜ ਕਕਾਰ ਦਿੱਤੇ। ਅਨੰਦਪੁਰ ਸਾਹਿਬ ਦੀ ਧਰਤੀ ਨੇ ਪੰਜ ਬਖਸ਼ਿਸ਼ਾਂ ਦਿੱਤੀਆਂ। ਅਨੰਦਪੁਰ ਸਾਹਿਬ ਦੀ ਧਰਤੀ ਨੇ ਨਿਸ਼ਾਨ ਦਿੱਤਾ, ਮਾਣ ਦਿੱਤਾ, ਤਾਣ ਦਿੱਤਾ। ਆਖੋ ਸਤਨਾਮ। ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ, ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ। ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ ਨੂੰ।